ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੰਦਨ ਚੰਦਨ ਸਰਦ ਰੁੱਤ, ਮੂਲ ਨ ਮਿਟਈ ਕਾਮ। ਸ਼ੀਤਲ ਥੀਵੈ ਨਾਨਕਾ, ਜਪੰਦੜੋ ਹਰ ਨਾਮ। ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ। ਗਾਵਤੇ ਉਦਰੇ ਸੁਨਤੇ ਉਦਰੇ, ਬਿਨਸੇ ਪਾਪ ਕਨੇਰੇ। ਪਸ਼ੂ ਪਰੇਤ ਮੁਗਧ ਕੋ ਤਾਰੈ, ਪਾਹਨ ਪਾਰ ਉਤਾਰੇ। ਨਾਨਕ ਦਾਸ ਤੇਰੀ ਸ਼ਰਣਾਈ, ਸਦਾ ਸਦਾ ਬਲਿਹਾਰੈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਏ ਸਾਗਰ ਸੋਈ ਤਰੈ, ਜੋ ਹਰ ਗੁਣ ਗਾਈ। ਸਾਧ ਸੰਗਤ ਕੈ ਸੰਗ ਵਸੈ, ਬੜ ਭਾਗੀ ਪਾਈ। ਇਹੋ ਸਾਗਰ ਸੋਈ ਤਰੈ, ਜੋ ਹਰ ਗੁਣ ਗਾਈ। ਸਾਧ ਸੰਗਤ ਕੈ ਸੰਗ ਵਸੈ, ਬੜ ਭਾਗੀ ਪਾਈ। ਸੁਣ ਸੁਣ ਜੀਵੈ ਦਾਸ ਤੁਮ, ਬਾਣੀ ਜਨ ਆਖੀ। ਪ੍ਰਗਟ ਭਈ ਸਭ ਲੋ ਮਹਿ, ਸੇਵਕ ਕੀ ਰਾਖੀ। ਰਹਾਉ। ਅਗਨ ਸਾਗਰ ਤੇ ਕਾਟਿਆ, ਪ੍ਰਭ ਜਲਨ ਬੁਝਾਈ। ਅੰਮ੍ਰਿਤ ਨਾਮ ਜਲ ਸੰਚਿਆ, ਗੁਰ ਭਈ ਸਹਾਈ। ਜਨਮ ਮਰਨ ਦੁਖ ਕਾਟਿਆ, ਸੁਖ ਕਾ ਥਾਨ ਪਾਇਆ। ਕਾਟੀ ਸਿਲਕ ਬ੍ਰਹਮ ਮੋਹ ਕੀ, ਆਪਣੇ ਪ੍ਰਭ ਪਾਇਆ। ਮਤ ਕੋਈ ਜਾਣੋ ਅਵਰ ਕਛ, ਸਭ ਪ੍ਰਭ ਕੈ ਹਾਥ। ਸਰਬ ਸੂਖ ਨਾਨਕ ਪਾਈ, ਸੰਗ ਸੰਤਨ ਸਾਥ। ਮਤ ਕੋਈ ਜਾਣੋ ਅਵਰ ਕਛ, ਸਭ ਪ੍ਰਭ ਕੈ ਹਾਥ। ਸਰਬ ਸੂਖ ਨਾਨਕ ਪਾਈ, ਸੰਗ ਸੰਤਨ ਸਾਥ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ Hukamnama Sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਸਬਾਕ ਸਾਨੂੰ ਪ੍ਰਾਪਤ ਹੋਇਆ ਹੈ ਅੱਠ ਸੌ ਤੇਰਾਂ ਤੇ ਅੱਠ ਸੌ ਚੌਦਾਂ ਅੰਗ ਦੇ ਉੱਤੇ ਸੁਭਾਏਮਾਨ ਬਿਲਾਵਲ ਮਹੱਲਾ ਪੰਜਵਾਂ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ। ਉਹਨਾਂ ਦੇ ਮੁਖਾਰਵਿੰਦ ਤੋਂ ਬਿਲਾਵਲ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਹੈ ਉਚਾਰਨ ਕੀਤਾ ਗਿਆ। ਅੱਜ ਇਸ ਸ਼ਬਦ ਦੇ ਰਾਹੀਂ ਸਾਨੂੰ ਕੀ ਸਮਝਾਉਣਾ ਚਾਹੁੰਦੇ ਆ ਗੁਰੂ ਅਰਜਨ ਸਾਹਿਬ ਮਹਾਰਾਜ? ਇਹੋ ਸਾਗਰ ਸੋਈ ਤਰੈ ਜੋ ਹਰ ਗੁਣ ਗਾਏ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸੰਸਾਰ ਜਿਹੜਾ ਅਸੀਂ ਦੇਖ ਰਹੇ ਹਾਂ ਨਾ, ਇਹ ਕਹਿੰਦੇ ਇੱਕ ਸਾਗਰ ਵਰਗਾ ਹੈ। ਜਿਵੇਂ ਅਸੀਂ ਪਾਣੀ ਦਾ ਸਮੁੰਦਰ ਹੋਵੇ ਨਾ, ਬਹੁਤ ਵੱਡਾ ਸਾਗਰ ਹੋਵੇ, ਉਹਦੇ ਵਿੱਚੋਂ ਜੇ ਅਸੀਂ ਨੇ ਪਾਰ ਲੰਘਣਾ ਹੋਵੇ ਤਾਂ ਸਾਨੂੰ ਕੋਈ ਨਾ ਕੋਈ ਬੇੜਾ ਚਾਹੀਦਾ। ਪਰ ਆ ਭਵ ਸਾਗਰ ਦੇ ਵਿੱਚੋਂ ਜੇ ਪਾਰ ਲੰਘਣਾ ਤਾਂ ਗੁਰੂ ਦਾ ਸ਼ਬਦ ਸਾਡੇ ਹਿਰਦੇ 'ਚ ਜ਼ਰੂਰ ਹੋਣਾ ਚਾਹੀਦਾ। ਜਿੱਦੇ ਗੁਰੂ ਦਾ ਸ਼ਬਦ ਸਾਡੇ ਹਿਰਦੇ ਦੇ ਵਿੱਚ ਵਸ ਗਿਆ, ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਇਹੋ ਸਾਗਰ ਸੋਈ ਤਰੈ ਜੋ ਹਰ ਗੁਣ ਗਾਏ। ਜਿਹੜਾ ਉਸ ਪ੍ਰਮਾਤਮਾ ਦੇ ਗੁਣ ਗਾਉਂਦਾ ਰਿਹਾ, ਗੁਣ ਗਾਉਂਦਾ ਰਿਹਾ, ਗੁਣ ਗਾਉਂਦਾ ਰਿਹਾ, ਇੱਕ ਦਿਨ ਉਹ ਗੁਣ ਹਿਰਦੇ ਦੇ ਵਿੱਚ ਵਸ ਗਏ। ਕਹਿੰਦੇ ਆ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਓਗੇ। ਸਾਧ ਸੰਗਤ ਕੈ ਸੰਗ ਵਸੈ ਵੱਡ ਭਾਗੀ ਪਾਈ। ਕਹਿੰਦੇ ਸਾਧ ਸੰਗਤ ਦੇ ਨਾਲ ਰਲ ਕੇ ਨਾ, ਸੰਗਤ ਦੇ ਵਿੱਚ ਬੈਠ ਕੇ ਉਹਨਾਂ ਦਾ ਸੰਗ ਕਰਕੇ ਫਿਰ ਸਾਧ ਸੰਗਤ ਕੈ ਸੰਗ ਵਸੈ। ਕਹਿੰਦੇ ਸੰਗਤ ਦੇ ਵਿੱਚ ਰੱਬ ਵਸਦਾ। ਜੇ ਸੰਗਤ ਦੇ ਵਿੱਚ ਬੈਠ ਕੇ ਉਸ ਵੱਡੇ ਦੇ ਗੁਣ ਗਾਵਾਂਗੇ, ਵੱਡ ਭਾਗੀ ਪਾਏ, ਕਹਿੰਦੇ ਫਿਰ ਅਸੀਂ ਵੀ ਵੱਡੇ ਭਾਗਾਂ ਵਾਲੇ ਬਣ ਜਾਂਗੇ ਜੇ ਉਸ ਵੱਡੇ ਦੇ ਗੁਣ ਗਾਉਂਦੇ ਰਵਾਂਗੇ। ਗੁਣ ਗਾਉਂਦਿਆਂ ਗਾਉਂਦਿਆਂ ਅਸੀਂ ਉਹਦੇ ਵਿੱਚ ਅਭੇਦ ਹੋਣਾ। ਸੁਣ ਸੁਣ ਜੀਵੈ ਦਾਸ ਤੁਮ ਬਾਣੀ ਜਨ ਆਖੀ। ਸੱਚੇ ਪਾਤਸ਼ਾਹ ਜਿਹੜੀ ਤੇਰੀ ਬਾਣੀ ਹੈ ਨਾ, ਇਹਨੂੰ ਅਸੀਂ ਸੁਣ ਸੁਣ ਕੇ ਜਿਉਂਦੇ ਆ। ਇਹ ਬਾਣੀ ਨੂੰ ਸੁਣ ਸੁਣ ਕੇ ਸਾਡੇ ਅੰਦਰ ਐ ਸਮਝ ਲਓ ਕਿ ਇੱਕ ਝਰਨਾ ਵਗਣ ਲੱਗ ਜਾਂਦਾ ਹੈ, ਆਨੰਦ ਆ ਜਾਂਦਾ ਹੈ, ਆਤਮਿਕ ਜੀਵਨ ਦੀ ਸੋਝੀ ਮਿਲ ਜਾਂਦੀ ਹੈ। ਸੁਣ ਸੁਣ ਜੀਵੈ ਦਾਸ ਤੁਮ ਬਾਣੀ ਜਨ ਆਖੀ। ਸੱਚੇ ਪਾਤਸ਼ਾਹ ਜਿਹੜੀ ਤੁਸੀਂ ਨੇ ਬਾਣੀ ਸਾਨੂੰ ਇਹ ਦਿੱਤੀ ਹੈ ਨਾ, ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ, ਇਹ ਬਾਣੀ ਨੂੰ ਸੁਣਦੇ ਆ ਸੁਣਦੇ ਆ ਸਾਡੇ ਅੰਦਰ ਆਤਮਿਕ ਜੀਵਨ ਬਣ ਜਾਂਦਾ, ਸਾਡੇ ਅੰਦਰ ਆਨੰਦ ਆ ਜਾਂਦਾ। ਅਸੀਂ ਬਾਹਰੋਂ ਤੇ ਕਹਿੰਦੇ ਰਹਿੰਦੇ ਆ ਆਨੰਦ ਆ ਗਿਆ, ਆਨੰਦ ਆ ਗਿਆ, ਪਰ ਅਸਲ ਆਨੰਦ ਜਿਹੜਾ ਹੈ ਉਹ ਗੁਰਬਾਣੀ ਦੇ ਵਿੱਚੋਂ ਮਿਲਣਾ ਹੈ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਜਦੋਂ ਗੁਰੂ ਦੇ ਨਾਲ ਮਿਲਾਂਗੇ ਉਦੋਂ ਪਤਾ ਲੱਗਣਾ ਕਿ ਇਹਦਾ ਆਨੰਦ ਤੇ ਵੱਖਰਾ ਸੀ। ਹੁਣ ਬੰਦੇ ਨੇ ਕਦੇ ਕੋਈ ਚੀਜ਼, ਕੋਈ ਐਸੀ ਕੋਈ ਪਦਾਰਥ ਛਕਿਆ ਨਾ ਹੋਵੇ, ਪਰ ਜਿੱਦੇ ਉਹ ਛਕੂਗਾ ਅਸਲ ਤੇ ਉਦੋਂ ਹੀ ਪਤਾ ਲੱਗਣਾ ਕਿ ਇਹਦਾ ਸਵਾਦ ਕਿਸ ਤਰ੍ਹਾਂ ਦਾ ਸੀ ਨਾ। ਜਿੰਨਾ ਚਿਰ ਉਹ ਛਕਿਆ ਹੀ ਨਹੀਂ, ਓਨਾ ਚਿਰ ਬੰਦਾ ਬਸ ਉਹ ਭੁਲੇਖੇ 'ਚ ਹੀ ਰਹਿੰਦਾ ਕਿ ਇਹਦਾ ਸਵਾਦ ਕਿੰਨਾ ਕੁ ਸੀ। ਗੁਰਬਾਣੀ ਦਾ ਸਵਾਦ ਅਜੇ ਤੱਕ ਸਾਨੂੰ ਆਇਆ ਨਹੀਂ। ਜਿਸ ਦਿਨ ਗੁਰਬਾਣੀ ਨੂੰ ਪੜ੍ਹਦੇ ਆ ਪੜ੍ਹਦੇ ਆ ਸੁਣਦੇ ਆ ਸੁਣਦੇ ਆ, ਇਹਦੇ ਵਿੱਚ ਅਭੇਦ ਹੋ ਗਏ, ਉਦੋਂ ਫਿਰ ਪਤਾ ਲੱਗਣਾ ਕਿ ਇਹ ਬਾਣੀ ਦੇ ਅਸੀਂ ਤੇ ਉਹੀ ਦੂਰ ਦੂਰ ਫਿਰਦੇ ਰਹੇ, ਜਿਹੜਾ ਆਨੰਦ ਇਸ ਬਾਣੀ ਦੇ ਵਿੱਚ ਆ ਉਹ ਤੇ ਕਿਤੇ ਹੈ ਹੀ ਨਹੀਂ। ਤਾਂ ਅੱਗੇ ਗੁਰੂ ਸਾਹਿਬ ਕਹਿੰਦੇ ਆ, ਪ੍ਰਗਟ ਭਈ ਸਭ ਲੋਹ ਮੈਂ ਸੇਵਕ ਕੀ ਰਾਖੀ। ਕਹਿੰਦੇ ਪਰਮਾਤਮਾ ਐਸਾ ਹੈ ਕਿ ਜਦੋਂ ਅਸੀਂ ਉਹਦੇ ਨਾਲ ਜੁੜਦੇ ਆ ਨਾ, ਉਹਦੀ ਸੋਭਾ ਪਰਮਾਤਮਾ ਸਾਡੀ ਸੋਭਾ ਸਾਰੇ ਸੰਸਾਰ 'ਚ ਖਿਲਾਰ ਦਿੰਦਾ ਹੈ, ਉਹ ਫਿਰ ਲੁਕੀ ਨਹੀਂ ਰਹਿੰਦੀ, ਪ੍ਰਗਟ ਹੋ ਜਾਂਦੀ ਹੈ। ਪ੍ਰਗਟ ਭਈ ਸਭ ਲੋਹ ਮਹਿ ਸੇਵਕ ਕੀ ਰਾਖੀ। ਜਿਹੜੇ ਤੇਰੇ ਸੇਵਕ ਹੁੰਦੇ ਐ, ਜਦੋਂ ਉਹ ਸੇਵਕ ਤੇਰੇ ਗੁਣ ਗਾਉਂਦੇ ਰਹਿੰਦੇ ਆ, ਗੁਣ ਗਾਉਂਦੇ ਰਹਿੰਦੇ ਆ, ਉਹ ਫਿਰ ਗੁੱਝੇ ਨਹੀਂ ਰਹਿੰਦੇ, ਉਹ ਸਾਰੇ ਸੰਸਾਰ 'ਚ ਪ੍ਰਗਟ ਹੋ ਜਾਂਦੇ ਐ ਕਿ ਇਹ ਤੇ ਉਸ ਪਰਮਾਤਮਾ ਦੇ ਗੁਣ ਗਾਉਣ ਵਾਲਾ ਹੈ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ। ਤੇ ਅੱਗੇ ਗੁਰੂ ਸਾਹਿਬ ਕਹਿੰਦੇ ਅਗਨ ਸਾਗਰ ਤੇ ਕਾਢਿਆ ਪ੍ਰਭ ਜਲਨ ਬੁਝਾਏ। ਹੁਣ ਅਸੀਂ ਸੰਸਾਰ ਦੇ ਵਿੱਚ ਰਹਿੰਦੇ ਆ, ਇਹ ਸੰਸਾਰ ਜਿਹੜਾ ਹੈ ਇੱਕ ਅੱਗ ਦਾ ਸਮੁੰਦਰ ਹੈ। ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਜੇ ਪਰਮਾਤਮਾ ਦੇ ਨਾਲ ਤੁਸੀਂ ਪਿਆਰ ਪਾ ਲਿਆ, ਕਹਿੰਦੇ ਅਗਨ ਸਾਗਰ ਤੇ ਕਾਢਿਆ, ਸਾਗਰ ਹੁੰਦਾ ਸਮੁੰਦਰ, ਕਹਿੰਦੇ ਇਹ ਸਮੁੰਦਰ ਜਿਹੜਾ ਅੱਗ ਦਾ ਹੈ, ਕਹਿੰਦੇ ਇਹ ਸਮੁੰਦਰ ਦੇ ਵਿੱਚੋਂ ਗੁਰੂ ਸਾਹਿਬ ਨੇ ਕੱਢ ਲੈਣਾ। ਚਾਰ ਨਦੀਆਂ ਤੇ ਸਾਡੇ ਅੰਦਰ ਵਗਦੀਆਂ ਨੇ, ਹੰਸ ਹੇਤ ਲੋਭ ਕੋਪ, ਚਾਰੇ ਨਦੀਆਂ ਅੱਗ, ਪਵੈ ਦੱਜੈ ਨਾਨਕਾ ਤਰੀਐ ਕਰਮੀ ਲੱਗ। ਜਦੋਂ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਆ ਜਾਂਗੇ, ਆ ਸੰਸਾਰ ਸਾਗਰ ਦੇ ਵਿੱਚ ਇੱਕ ਨਦੀ ਨਹੀਂ, ਚਾਰੇ ਨਦੀਆਂ ਚਾਹੇ ਵਗਦੀਆਂ ਨੇ, ਉਹਨਾਂ ਦੇ ਵਿੱਚੋਂ ਵੀ ਗੁਰੂ ਸਾਹਿਬ ਨੇ ਸਾਡੀ ਬਾਂਹ ਫੜ ਕੇ ਸਾਨੂੰ ਬਾਹਰ ਕੱਢ ਲੈਣਾ। ਅਗਨ ਸਾਗਰ ਤੇ ਕਾਢਿਆ ਪ੍ਰਭ ਜਲਨ ਬੁਝਾਏ। ਜਿਹੜੀ ਸਾਡੇ ਅੰਦਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਜਲਣ ਸੀ ਨਾ, ਉਹ ਵੀ ਬੁਝਾਤੀ ਗੁਰੂ ਸਾਹਿਬ ਨੇ। ਗੁਰੂ ਸਾਹਿਬ ਦੇ ਅਸੀਂ ਬਚਨ ਰੋਜ਼ ਹੀ ਪੜ੍ਹਦੇ ਹਾਂ ਨਾ।
ਕਿ ਸਾਡੇ ਅੰਦਰ ਜਿਹੜੀ ਜਲਨ ਹੈ ਨਾ, ਅੰਬ ਗੁਰਬਾਣੀ ਜਿਹੜੀ ਹੈ ਇਹ ਅੰਮ੍ਰਿਤ ਵਰਗੀ ਹੈ, ਇਹ ਸਾਡੇ ਅੰਦਰ ਦੀ ਜਿਹੜੀ ਜਲਨ ਬੁਝਾ ਦਿੰਦੀ ਹੈ। ਇਹ ਜਦੋਂ ਗੁਰਬਾਣੀ ਨੂੰ ਪੜ੍ਹਦੇ ਰਵਾਂਗੇ, ਪੜ੍ਹਦੇ ਰਵਾਂਗੇ, ਪੜ੍ਹਦੇ ਰਵਾਂਗੇ, ਸਾਡੇ ਅੰਦਰ ਦੀ ਜਿਹੜੀ ਅੱਗ ਹੈ ਨਾ, ਉਹ ਸਾਰੀ ਬੁਝਾ ਬੁਝ ਜਾਣੀ ਹੈ। ਅਗਨ ਸਾਗਰ ਤੇ ਕਾਢਿਆ ਪ੍ਰਭ ਜਲਨ ਬੁਝਾਏ, ਅੰਮ੍ਰਿਤ ਨਾਮ ਜਲ ਸੰਚਿਆ ਗੁਰ ਭਏ ਸਹਾਏ। ਆ ਅੰਮ੍ਰਿਤ ਦਾ ਨਾਮ ਜਿਹੜਾ ਹੈ, ਆ ਗੁਰਬਾਣੀ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਇਹ ਅੰਮ੍ਰਿਤ ਬਾਣੀ ਹੈ। ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਵੀ ਕਹਿੰਦੇ ਹੈ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮਗਤ ਮੇਰੀ, ਜਲਨ ਬੁੱਝੀ ਸ਼ੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਜਿਹਦੇ ਸਤਿਗੁਰੂ ਦਾ ਦਰਸ਼ਨ ਪਾ ਲਿਆ ਨਾ, ਉਹਦੇ ਸਾਡੇ ਅੰਦਰ ਦੀ ਜਿਹੜੀ ਜਲਨ ਹੈ ਉਹ ਵੀ ਬੁੱਝ ਜਾਣੀ ਹੈ। ਅੰਮ੍ਰਿਤ ਨਾਮ ਜਲ ਸੰਚਿਆ, ਜਦੋਂ ਅੰਮ੍ਰਿਤ ਵਰਗਾ ਇਹ ਨਾਮ ਦਾ ਜਲ ਸਾਨੂੰ ਮਿਲ ਗਿਆ ਨਾ, ਗੁਰ ਭਏ ਸਹਾਏ, ਫਿਰ ਗੁਰੂ ਵੀ ਸਾਡੀ ਰਾਖੀ ਕਰਨ ਲੱਗ ਜਾਣਾ, ਗੁਰੂ ਨੇ ਸਾਡੀ ਸਹਾਇਤਾ ਕਰ ਦੇਣੀ ਹੈ। ਗੁਰੂ ਫਿਰ ਸਾਡੇ ਤੇ ਦਿਆਲਵਾਨ ਹੋ ਜਾਣਾ। ਜਨਮ ਮਰਨ ਦੁੱਖ ਕਾਟਿਆ, ਸੁਖ ਕਾ ਥਾਨ ਪਾਇਆ। ਤੇ ਗੁਰੂ ਨੇ ਫਿਰ ਕਰਨਾ ਕੀ ਹੈ? ਸਾਡਾ ਜਨਮ ਮਰਨ ਕੱਟ ਦੇਣਾ। ਜਨਮ ਮਰਨ ਦੋਹੋ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਕਹਿੰਦੇ ਜਿਹੜੇ ਸਾਧੂ ਮਹਾਂਪੁਰਸ਼ ਆਉਂਦੇ ਆ, ਉਹ ਇਸ ਸੰਸਾਰ ਦੇ ਵਿੱਚ ਸਾਡਾ ਜਨਮ ਮਰਨ ਕੱਟਣ ਵਾਸਤੇ ਆਉਂਦੇ ਆ। ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜਿਹੜੇ ਪਰਮਾਤਮਾ ਦੇ ਭੇਜੇ ਹੋਏ ਸੰਤ ਜਨ ਹੁੰਦੇ ਆ, ਉਹ ਸਾਡਾ ਵੀ ਜਨਮ ਮਰਨ ਕੱਟ ਦਿੰਦੇ ਆ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਜਨਮ ਮਰਨ ਦੁੱਖ ਕਾਟਿਆ। ਜਿਹੜਾ ਸਾਨੂੰ ਦੁੱਖ ਲੱਗਿਆ ਹੋਇਆ ਸੀ ਨਾ, ਜਨਮ ਮਰਨ ਦਾ, ਮੌਤ ਦਾ ਦੁੱਖ, ਕਹਿੰਦੇ ਉਹ ਕੱਟਤਾ ਤੇ ਗੁਰੂ ਸਾਹਿਬ ਨੇ ਸਾਡੀ ਝੋਲੀ 'ਚ ਪਾ ਕੀ ਦਿੱਤਾ ਜੀ? ਸੁੱਖ ਕਾ ਥਾਨ ਪਾਇਆ। ਸਾਡੀ ਝੋਲੀ ਸੁੱਖਾਂ ਦੇ ਨਾਲ ਭਰਤੇ ਕਿ ਹੁਣ ਸੁੱਖ ਕਦੇ ਘਟਣੇ ਨਹੀਂ, ਬਸ ਗੁਰੂ ਦੇ ਗੁਣ ਗਾਉਂਦੇ ਰਹੋ, ਗੁਣ ਗਾਉਂਦੇ ਰਹੋ, ਸੁੱਖ ਨਹੀਂ ਘਟਣੇ ਕਦੇ। ਤੇ ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਕਾਟੀ ਸਿਲਕ ਭਰਮ ਮੋਹ ਕੀ ਆਪਣੇ ਪ੍ਰਭ ਭਾਇਆ। ਕਾਟੀ ਦਾ ਭਾਵ ਹੁੰਦਾ ਕੱਟ ਦੇਣੀ, ਸਿਲਕ ਦਾ ਭਾਵ ਹੁੰਦਾ ਫਾਹੀ ਤੇ ਫੰਦੀ ਕੱਟ ਦੇਣੀ। ਕਾਟੀ ਸਿਲਕ ਭਰਮ ਮੋਹ ਕੀ, ਜਿਹੜੀ ਸਾਡੇ ਅੰਦਰ ਭਰਮ ਦੀ ਮੋਹ ਦੀ ਫਾਹੀ ਪਈ ਹੋਈ ਆ, ਉਹ ਕੱਟ ਦੇਣੀ ਹੈ ਗੁਰੂ ਸਾਹਿਬ ਨੇ। ਆਪਣੇ ਪ੍ਰਭ ਭਾਇਆ, ਆਪਣੇ ਨਾਲ ਜੋੜ ਲੈਣਾ, ਆਪਣੇ ਆਪ ਦੇ ਨਾਲ ਸਾਨੂੰ ਇੱਕਮਿਕ ਕਰ ਲੈਣਾ। ਜਦੋਂ ਸਾਡੀ ਉਹ ਫਾਹੀ ਕੱਟ ਦੇਣੀ ਹੈ ਨਾ, ਜੰਮਣ ਮਰਨ ਕੱਟ ਦੇਣਾ ਹੈ, ਫਿਰ ਸਾਨੂੰ ਉਸ ਪਰਮਾਤਮਾ ਨੇ ਆਪਣੇ ਨਾਲ ਜੋੜ ਲੈਣਾ।
ਮਤ ਕੋਈ ਜਾਣੋ ਅਵਰ ਕਛ, ਸਭ ਪ੍ਰਭ ਕੈ ਹਾਥ। ਇਹ ਕਹਿੰਦੇ ਕੋਈ ਬੰਦਾ ਭੁਲੇਖਾ ਕੱਢ ਦਿਓ ਮਨ ਚੋਂ ਕਿ ਬੰਦਾ ਕਹੇ ਕਿ ਮੈਂ ਆਪਣੇ ਆਪ ਕਰ ਲਿਆ। ਗੁਰੂ ਸਾਹਿਬ ਦੇ ਕੋਲ ਅਸੀਂ ਆਉਣਾ, ਗੁਰੂ ਸਾਹਿਬ ਨੇ ਆਪ ਕਿਰਪਾ ਕਰਨੀ ਹੈ, ਸਾਰਾ ਕੁਝ ਉਸ ਪ੍ਰਮਾਤਮਾ ਦੇ ਹੱਥ 'ਚ ਹੈ। ਜਿਵੇਂ ਅਸੀਂ ਨੇ ਫਸਲ ਬੀਜਣੀ ਹੁੰਦੀ ਹੈ, ਫਸਲ ਬੀਜਣਾ ਸਾਡਾ ਕੰਮ ਹੈ ਤੇ ਉਹਦੇ ਤੇ ਫਲ ਲਾਉਣਾ ਉਹ ਪਰਮਾਤਮਾ ਦੇ ਹੱਥ 'ਚ ਹੈ, ਫਲ ਨਹੀਂ ਅਸੀਂ ਲਾ ਸਕਦੇ। ਅਸੀਂ ਨੇ ਬੀਜ ਪਾਉਣਾ ਹੁੰਦਾ ਹੈ, ਪਰਮਾਤਮਾ ਨੇ ਉਹਦੇ ਤੇ ਫਲ ਪਰਮਾਤਮਾ ਨੇ ਲਾਉਣਾ ਹੈ। ਅਸੀਂ ਗੁਰਦੁਆਰਾ ਸਾਹਿਬ ਰੋਜ਼ ਆਉਣਾ ਹੈ, ਮੰਦਰ ਜਾਣ ਵਾਲੇ ਮੰਦਰ 'ਚ ਰੋਜ਼ ਜਾਣ, ਚਰਚ 'ਚ ਜਾਣ ਵਾਲੇ ਚਰਚ 'ਚ ਰੋਜ਼ ਜਾਣ ਤੇ ਮਸਜਿਦ 'ਚ ਜਾਣ ਵਾਲੇ ਰੋਜ਼ ਮਸਜਿਦ 'ਚ ਜਾਣ, ਪਰ ਇਹ ਨਾ ਸਮਝਣ ਕਿ ਮੈਨੂੰ ਫਲ ਇਹ ਮੈਂ ਆਪਣੇ ਆਪ ਲਿਆ। ਇੱਥੇ ਗੁਰੂ ਸਾਹਿਬ ਕਹਿੰਦੇ ਮਤ ਕੋਈ ਜਾਣੋ ਅਵਰ ਕਛ, ਸਭ ਪ੍ਰਭ ਕੈ ਹਾਥ। ਕਹਿੰਦੇ ਇਹ ਭੁਲੇਖਾ ਮਨ ਚੋਂ ਕੱਢਦੇ ਹੋ ਤੇ ਪ੍ਰਮਾਤਮਾ ਦੇ ਹੱਥ ਵਿੱਚ ਆ ਸਾਰਾ ਕੁਝ, ਸਾਨੂੰ ਉਹਦੇ ਕੋਲ ਜਾ ਕੇ ਉਹ ਬਖਸ਼ਿਸ਼ਾਂ ਲੈਣੀਆਂ ਪੈਣਗੀਆਂ। ਬਸ ਇੰਨਾ ਕੁ ਜ਼ਰੂਰ ਹੈ ਕਿ ਧਰਤੀ ਦੇ ਵਿੱਚ ਸਾਰਾ ਕੁਝ ਪਿਆ ਹੈ, ਧਰਤੀ ਦੇ ਵਿੱਚੋਂ ਕੱਢਣ ਵਾਸਤੇ ਮਿਹਨਤ ਸਾਨੂੰ ਕਰਨੀ ਪੈਣੀ ਹੈ, ਗੁਰੂ ਨੂੰ ਪਾਉਣ ਵਾਸਤੇ ਮਿਹਨਤ ਸਾਨੂੰ ਕਰਨੀ ਪੈਣੀ ਹੈ, ਫਿਰ ਅੱਗੇ ਫਲ ਗੁਰੂ ਆਪ ਗੁਰੂ ਨੇ ਆਪ ਲਾਉਣਾ। ਸਰਬ ਸੁਖ ਨਾਨਕ ਪਾਏ ਸੰਗ ਸੰਤਨ ਸਾਥ। ਕਹਿੰਦੇ ਸਾਰੇ ਦੁਨੀਆ ਦੇ ਸੁੱਖ ਸਾਡੀ ਝੋਲੀ ਦੇ ਵਿੱਚ ਪਾ ਦੇਣੇ ਨੇ ਗੁਰੂ ਨੇ। ਸਰਬ ਸੁਖ ਨਾਨਕ ਪਾਏ ਸੰਗ ਸੰਤਨ ਸਾਥ। ਜਦੋਂ ਅਸੀਂ ਵੱਡਿਆਂ ਦਾ ਸੰਗ ਕਰਾਂਗੇ, ਸੰਤਾਂ ਦਾ ਸੰਗ ਕਰਾਂਗੇ, ਸਾਧ ਸੰਗਤ ਕਰਾਂਗੇ, ਗੁਰੂ ਸਾਹਿਬ ਕਹਿੰਦੇ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਆਹ ਸੰਗਤ ਦੇ ਵਿੱਚ ਰੱਬ ਵਸਦਾ ਹੈ। ਇਹ ਸੰਗਤ ਦੇ ਨਾਲ ਮਿਲ ਕੇ ਜੇ ਅਸੀਂ ਉਸ ਪਰਮਾਤਮਾ ਦੇ ਗੁਣ ਗਾਵਾਂਗੇ ਤਾਂ ਗੁਰੂ ਸਾਹਿਬ ਕਹਿੰਦੇ ਤੇਰੀ ਝੋਲੀ ਜਿਹੜੀ ਸੁੱਖਾਂ ਦੇ ਨਾਲ ਭਰ ਦੇਣੀ ਹੈ। ਸਰਬ ਸੁਖ ਨਾਨਕ ਪਾਏ, ਨਾਨਕ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸਾਡੀ ਝੋਲੀ ਦੇ ਵਿੱਚ ਸਾਰੇ ਸੁੱਖ ਪਾ ਦੇਣੇ ਹੈ। ਸੰਗ ਸੰਤਨ ਸਾਥ, ਜਦੋਂ ਅਸੀਂ ਉਹ ਸੰਤਾਂ ਦੇ ਨਾਲ ਸੰਗਤਾਂ ਦੇ ਨਾਲ ਮਿਲ ਕੇ ਉਸ ਪਰਮਾਤਮਾ ਦੇ ਗੁਣ ਗਾਵਾਂਗੇ। ਮਤ ਕੋਈ ਜਾਣੋ ਅਵਰ ਕਛ, ਸਭ ਪ੍ਰਭ ਕੈ ਹਾਥ। ਸਰਬ ਸੁਖ ਨਾਨਕ ਪਾਏ ਸੰਤਨ ਸੰਗ ਸਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।